ਜਿਵੇਂ ਕਿ ਆਪ ਜੀ ਨੂੰ ਪਹਿਲਾਂ ਸੋਲਾਂ ਦੀ ਗਿਣਤੀ, ਸੋਲਾਂ ਕਲਾਂ ਸੰਪੂਰਨ ਪ੍ਰਭੂ ਦੀਆਂ ਜੋ ਸਨ, ਉਹਨਾਂ ਬਾਰੇ ਗਿਆਨ ਜੋ ਆਪ ਜੀ ਨੂੰ ਦਿੱਤਾ ਸੀ। ਅੱਜ ਅਸੀਂ ਅਠਾਰਾਂ ਦੀ ਗਿਣਤੀ ਦਾ ਆਪ ਜੀ ਦੇ ਸਨਮੁਖ ਬਿਰਤਾਂਤ ਪੇਸ਼ ਕਰਾਂਗੇ। ਅਠਾਰਾਂ ਪੁਰਾਣ, ਜਿਵੇਂ ਕਿ ਪਹਿਲੇ ਨੰਬਰ ਤੇ ਮਦਵਜ, ਭਦਵਜ, ਵਰਤਿਰਤਜ, ਵਵੇ, ਚਤੁਸਟੇਮਾਨ, ਅਨਾਪ ਲਿੰਗ, ਕੁਸ਼ਕ ਗਣੋ ਆਦਿ ਅੰਕ ਪੁਰਾਣ, ਦੋ ਮੰਮੇ ਮਤਸ ਪੁਰਾਣ ਤੇ ਮਾਰਕੰਡੇ ਪੁਰਾਣ, ਦੋ ਭੱਬੇ ਭਵਿੱਖਤ ਪੁਰਾਣ ਤੇ ਭਾਗਵਤ ਪੁਰਾਣ, ਤਿੰਨ ਬੱਬੇ ਬ੍ਰਹਮਾਂਡ ਪੁਰਾਣ, ਬ੍ਰਹਮ ਪੁਰਾਣ, ਬ੍ਰਹਮ ਵੈਵਤਰ ਪੁਰਾਣ, ਚਾਰ ਵਵੇ ਵਾਮਨ ਪੁਰਾਣ, ਵਾਯੂ ਪੁਰਾਣ, ਵਿਸ਼ਨ ਪੁਰਾਣ, ਵ ਰਾਹ ਪੁਰਾਣ। ਅਨਾਪ ਇਹਨਾਂ ਤਿੰਨ ਅੱਖਰਾਂ ਵਿੱਚੋਂ ਤਿੰਨ ਪੁਰਾਣਾਂ ਦਾ ਗ੍ਰਹਿਣ ਕਰਨਾ। ਅ ਅਗਨ ਪੁਰਾਣ, ਨਾ ਨਾਰਦ ਪੁਰਾਣ, ਪ ਪਦਮ ਪੁਰਾਣ, ਲਿੰਗ ਇਹਨਾਂ ਦੋਹਾਂ ਅੱਖਰਾਂ ਵਿੱਚ ਦੋ ਪੁਰਾਣਾਂ ਦਾ ਗ੍ਰਹਿਣ ਕਰਨਾ। ਲਿੰਗ ਲਿੰਗ ਪੁਰਾਣ, ਗੱਗਾ ਗਰੁੜ ਪੁਰਾਣ। ਕੂਸ਼ਕ ਇਹਨਾਂ ਤਿੰਨਾਂ ਅੱਖਰਾਂ ਵਿੱਚੋਂ ਦੋ ਪੁਰਾਣਾਂ ਦਾ ਸੰਗ੍ਰਹਿਣ ਕਰਨਾ। ਕੂ ਕੂਰਮ ਪੁਰਾਣ, ਸਕ ਸਕੰਦ ਪੁਰਾਣ। ਅਠਾਰਾਂ ਉਪ ਪੁਰਾਣ, ਪਹਿਲੇ ਨੰਬਰ ਤੇ ਸਨਤ ਕੁਮਾਰ, ਦੂਜੇ ਤੇ ਨਾਰ ਸਿੰਘ, ਤੀਜੇ ਤੇ ਨਾਰਦੀय, ਚੌਥੇ ਤੇ ਸ਼ਿਵ, ਪੰਜਵੇਂ ਤੇ ਦੁਰਵਾਸ਼ਾ, ਛੇਵੇਂ ਤੇ ਕਪਿਲ, ਸੱਤਵੇਂ ਤੇ ਮਾਨਵ, ਅੱਠਵੇਂ ਤੇ ਓਸਾਨਸ, ਨੌਵੇਂ ਤੇ ਵਰੁਣ, ਦਸਵੇਂ ਤੇ ਸਾਂਬ, ਗਿਆਰ੍ਹਵੇਂ ਤੇ ਨੰਦਕੇਸ਼ਵਰ, ਬਾਰਾਂ ਨੰਬਰ ਤੇ ਸ਼ੌਰ, ਤੇਰਾਂ ਨੰਬਰ ਤੇ ਪਾਰਾਸੁਰ, ਚੌਦਾਂ ਨੰਬਰ ਤੇ ਆਦਿੱਤਿਆ, ਪੰਦਰਾਂ ਨੰਬਰ ਤੇ ਮਹੇਸ਼ਵਰ, ਸੋਲਾਂ ਨੰਬਰ ਤੇ ਭਾਗਵਤ, ਸਤਾਰਾਂ ਨੰਬਰ ਤੇ ਵਸ਼ਿਸ਼ਟ ਅਤੇ ਅਠਾਰਾਂ ਨੰਬਰ ਤੇ ਕਾਲੀ। ਅਠਾਰਾਂ ਵਿਦਿਆ ਵੇਦ, ਵੇਦ ਦੇ ਅੰਗ, ਵੇਦ ਅਠਾਰਾਂ ਵਿਦਿਆ, ਚਾਰ ਵੇਦ, ਛੇ ਵੇਦ ਦੇ ਅੰਗ, ਦਸ ਤੇ ਗਿਆਰਾਂ ਮੀਮਾਂਸਾ, ਬਾਰਾਂ ਨਿਆਇ, ਤੇਰਾਂ ਪੁਰਾਣ, ਚੌਦਾਂ ਮਨ ਸਿਮਰਤ, ਪੰਦਰਾਂ ਧਰਮ ਸ਼ਾਸਤਰ, ਸੋਲ੍ਹਵਾਂ ਆਯੁਰਵੈਦ, ਸਤਾਰ੍ਹਵਾਂ ਧਨੁਰਵੇਦ, ਅਠਾਰਾਂ ਗੰਧਰਵ ਵੇਦ। ਇਸੇ ਹੀ ਤਰ੍ਹਾਂ ਅੱਗੇ ਇੱਕੀ, ਇੱਕੀ ਦੀ ਗਿਣਤੀ ਇੱਕੀ ਨਰਕ। ਤਾਮਿਸਰ ਨੰਬਰ ਦੂਜੇ ਤੇ ਅੰਧ ਤਾਮਿਸਰ, ਤੀਸਰੇ ਨੰਬਰ ਤੇ ਰੌਰਵ, ਚੌਥੇ ਤੇ ਮਹਾਰੌਰਵ, ਪੰਜਵੇਂ ਤੇ ਨਰਕ, ਛੇਵੇਂ ਤੇ ਮਹਾਨਰਕ, ਸੱਤਵੇਂ ਤੇ ਕਾਲਸੂਤਰ, ਅੱਠਵੇਂ ਤੇ ਸੰਜੀਵਨ, ਨੌਵੇਂ ਤੇ ਮਹਾਵੀਚ, ਦਸਵੇਂ ਤੇ ਤਪਨ, ਗਿਆਰਾਂ ਸੰਪਰਤਾਪਨ, ਬਾਰਾਂ ਸੰਤਾਹ, ਤੇਰਾਂ ਸ਼ੰਕਾਲੋਕ, ਚੌਦਾਂ ਕੁੰਡਮਲ, ਪੰਦਰਾਂ ਪ੍ਰਤੀਮੂਰਤਿਕ, ਸੋਲਾਂ ਲੋਹ ਸ਼ੰਖ, ਸਤਾਰਾਂ ਰੇਜੀਸ਼, ਅਠਾਰਾਂ ਸ਼ਾਲਮਲੀ, ਉੱਨੀਵੀਂ ਬੈਤਰਣੀ ਨਦੀ, ਵੀਹਵਾਂ ਅਸਪਤਰਬਨ, ਇੱਕੀਵਾਂ ਲੋਹਦਾਰਕ। ਪਰ ਸਤਿਗੁਰਾਂ ਨੇ ਗੁਰਬਾਣੀ ਵਿੱਚ ਚੁਰਾਸੀ ਨਰਕ ਦਰਸਾਏ ਹਨ। ਜਿਸ ਤਰ੍ਹਾਂ ਚੁਰਾਸੀ ਨਰਕ ਸਾਕਤ ਭੋਗਾਈਐ, ਜੈਸਾ ਕੀਚੈ ਤੈਸੋ ਪਾਈਐ, ਲੱਖ ਚੁਰਾਸੀ ਨਰਕ ਨਾ ਦੇਖੋ, ਰਸਕ ਰਸਕ ਗੁਣ ਗਾਈ ਹੇ। ਇਸ ਤੋਂ ਇਲਾਵਾ ਕਈ ਗ੍ਰੰਥਕਾਰਾਂ ਨੇ ਆਪਣੀ ਸੂਝ ਬੂਝ ਅਨੁਸਾਰ ਨਰਕਾਂ ਦੀ ਵੱਖ-ਵੱਖ ਗਿਣਤੀ ਕੀਤੀ ਹੈ। ਦਸ ਅਸ਼ਟ ਨਰਕ ਕੁਸ਼ਟਨ ਵਿਖੇ, ਧਰਮ ਬਿਮੁਖ ਨਰ ਨੀਤ ਗਮ। ਇਸੇ ਹੀ ਤਰ੍ਹਾਂ ਸਤਾਈ ਸਤਾਈ ਦੀ ਗਿਣਤੀ ਅੱਗੇ ਤੁਹਾਨੂੰ ਆਪ ਜੀ ਨੂੰ ਦੱਸਦੇ ਹਾਂ। ਸਤਾਈ ਸਿਮਰਤੀਆਂ। ਪਹਿਲੇ ਨੰਬਰ ਤੇ ਮਨੂ ਸਿਮਰਤੀ, ਦੂਸਰੇ ਨੰਬਰ ਤੇ ਯਾਵਗਲਕ, ਤੀਸਰੇ ਨੰਬਰ ਤੇ ਵਸਿਸ਼ਟ, ਚੌਥੇ ਨੰਬਰ ਤੇ ਪਰਾਸ਼ਰ, ਪੰਜਵੇਂ ਨੰਬਰ ਤੇ ਸ਼ੰਖ, ਛੇਵੇਂ ਨੰਬਰ ਤੇ ਲਘੂ ਹਾਰੀਤ, ਸੱਤਵੇਂ ਨੰਬਰ ਤੇ ਬਿਰਧ ਹਾਰੀਤ, ਅੱਠਵੇਂ ਨੰਬਰ ਤੇ ਨਾਰਦ, ਨੌਵੇਂ ਨੰਬਰ ਤੇ ਦਖ, ਦਸਵੇਂ ਨੰਬਰ ਤੇ ਲਘੂ ਅਤਰੀ, ਗਿਆਰ੍ਹਵੇਂ ਨੰਬਰ ਤੇ ਬਿਰਧ ਅਤਰੀ, ਬਾਰ੍ਹਵੇਂ ਨੰਬਰ ਤੇ ਸੋਮ, ਤੇਰ੍ਹਵੇਂ ਨੰਬਰ ਤੇ ਯਮ, ਚੌਦ੍ਹਵੇਂ ਨੰਬਰ ਤੇ ਦੱਤ, ਪੰਦਰ੍ਹਵੇਂ ਨੰਬਰ ਤੇ ਬੁੱਧ, ਸੋਲ੍ਹਵੇਂ ਨੰਬਰ ਤੇ ਬਿਸ਼ਨ, ਸਤਾਰ੍ਹਵੇਂ ਨੰਬਰ ਤੇ ਸ਼ੂਕਰ, ਅਠਾਰ੍ਹਵੇਂ ਨੰਬਰ ਤੇ ਲਘੂ ਗੌਤਮ, ਉੱਨੀਵੇਂ ਨੰਬਰ ਤੇ ਬਿਰਧ ਗੌਤਮ, ਵੀਹਵੇਂ ਨੰਬਰ ਤੇ ਕਾਤਯਾਇਨ, ਇੱਕੀਵੇਂ ਨੰਬਰ ਤੇ ਦੇਵਲ, ਬਾਈਵੇਂ ਨੰਬਰ ਤੇ ਆਸ ਆਪਸਤੰਭ, ਤੇਈਵੇਂ ਨੰਬਰ ਤੇ ਬ੍ਰਹਿਸਪਤ, ਚੌਵੀਵੇਂ ਨੰਬਰ ਤੇ ਵਿਆਸ, ਪੱਚੀਵੇਂ ਨੰਬਰ ਤੇ ਲਿਖਤ, ਛੱਬੀਵੇਂ ਨੰਬਰ ਤੇ ਅੰਗਰਸ, ਸਤਾਈਵੇਂ ਨੰਬਰ ਤੇ ਸਤਾਤਪ। ਇਹਨਾਂ ਸਤਾਈਆਂ ਤੋਂ ਬਾਅਦ ਵਿੱਚ ਅਠਾਸਠ ਦੀ ਗਿਣਤੀ ਜੋ ਹੈ ਉਹ ਵੀਡੀਓ ਪਾ ਦਿੱਤੀ ਹੈ ਅਤੇ ਹੁਣ ਜੋ ਅਗਲੀ ਵੀਡੀਓ ਵਿੱਚ ਆਪ ਜੀ ਦੇ ਸਨਮੁਖ ਹੋਵਾਂਗੇ, ਉਹ ਚੁਰਾਸੀ ਦੀ ਗਿਣਤੀ ਹੋਵੇਗੀ, ਚੁਰਾਸੀ ਸਿੱਧਾਂ ਦੇ ਨਾਂ ਹੋਵਣਗੇ। ਸੋ ਅਗਲੀ ਵੀਡੀਓ ਵਿੱਚ ਆਪ ਜੀ ਦੇ ਵਿਚਾਰਾਂ ਨੂੰ ਮੁੱਖ ਰੱਖਦੇ ਹੋਏ ਚੁਰਾਸੀ ਸਿੱਧਾਂ ਦੇ ਨਾਮਾਂ ਦੀ ਵੀਡੀਓ ਪਾ ਦੇਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।